ਗੁਰਸਿੱਖ ਪਿਆਰਾ, ਜੋ ਕਿ ਪਿਛਲੇ 11 ਸਾਲਾਂ ਤੋਂ ਲਗਾਤਾਰ ਚੜ੍ਹਦੀ ਕਲਾ ਟਾਈਮ ਟੀਵੀ ਤੇ ਸਵੇਰੇ 10:30 ਵਜੇ ਦਿਖਾਇਆ ਜਾ ਰਿਹਾ ਹੈ। ਆਪ ਜੀ ਦੀ ਕਿਰਪਾ ਸਦਕਾ ਇਹ ਪ੍ਰੋਗਰਾਮ ਬੜੇ ਹੀ ਅੱਛੇ ਤਰੀਕੇ ਨਾਲ ਰਨ ਕਰ ਰਿਹਾ ਹੈ। ਹੁਣ ਮੈਂ ਆਪਣੇ ਟੌਪਿਕ ਤੇ ਆਉਂਦੀ ਹਾਂ। ਟੌਪਿਕ ਹੈਗਾ ਮੇਰਾ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਤੀਰਥਾਂ ਤੇ ਭ੍ਰਮਣ ਕਿਉਂ ਕੀਤਾ, ਜਾਂ ਇੰਜ ਕਹਿ ਲਓ ਕਿ ਨੌਵੇਂ ਨਾਨਕ ਦਾ ਤੀਰਥਾਂ ਤੇ ਜਾਣ ਦਾ ਕੀ ਮਕਸਦ ਸੀ। ਅੱਜ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਵਿਚਾਰ ਕਰਨੀ ਹੈ। ਕੁਝ ਕਹਾਣੀਆਂ ਗੁਰੂ ਸਾਹਿਬ ਜੀ ਦੇ ਜੀਵਨ ਬਾਰੇ ਪ੍ਰਚਾਰੀਆਂ ਗਈਆਂ ਹਨ, ਜਿਨ੍ਹਾਂ ਵਿੱਚੋਂ ਇੱਕ ਇਹ ਹੈ ਕਿ ਗੁਰੂ ਨਾਨਕ ਸਾਹਿਬ ਜੀ ਕੀ ਤੀਰਥਾਂ ਤੇ ਨਹਾਉਣ ਗਏ ਸੀ? ਸਾਨੂੰ ਹਰ ਵਕਤ ਇਹ ਯਾਦ ਹੋਣਾ ਚਾਹੀਦਾ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਗੁਰੂ ਨਾਨਕ ਸਾਹਿਬ ਜੀ ਦੀ ਹੀ ਨੌਵੀਂ ਜੋਤ ਸਨ, ਭਾਵ ਨੌਵੇਂ ਨਾਨਕ। ਗੁਰੂ ਸਾਹਿਬ ਜੀ ਨੇ ਆਪਣੀ ਬਾਣੀ ਵਿੱਚ ਨਾਨਕ ਨਾਮ ਦੀ ਵਰਤੋਂ ਕੀਤੀ ਹੈ। ਅਸੀਂ ਜਦ ਬਾਣੀ ਪੜ੍ਹਦੇ ਹਾਂ ਤਾਂ ਕਹਿੰਦੇ ਹਾਂ ਮਹੱਲਾ ਨੌਵਾਂ। ਇਸ ਦਾ ਮਤਲਬ ਹੈ ਨਾਨਕ ਦਾ ਨੌਵਾਂ ਸਰੀਰ। ਜੋਤ ਇੱਕ ਹੀ ਹੈ, ਭਾਵ ਸਿਧਾਂਤ ਇੱਕ ਹੀ ਚੱਲ ਰਿਹਾ ਹੈ, ਗੁਰੂ ਨਾਨਕ ਦਾ ਸਿਧਾਂਤ। ਗੁਰੂ ਨਾਨਕ ਸਾਹਿਬ ਜੀ ਜਪ ਬਾਣੀ ਵਿੱਚ ਕਹਿ ਰਹੇ ਨੇ, ਤੀਰਥ ਨਾਵਾਂ ਜੇ ਤਿਸ ਪਾਵਾਂ, ਬਿਨ ਪਾਣੇ ਕੇ ਨਾਏ ਕਰੀ। ਅੰਕ 2 ਜਪ ਬਾਣੀ ਵਿੱਚੋਂ। ਮਤਲਬ ਮੈਂ ਤੀਰਥਾਂ ਤੇ ਤਾਂ ਨਹਾਵਾਂ ਜੇ ਉਸ ਅਕਾਲ ਪੁਰਖ ਨੂੰ ਚੰਗੀ ਲੱਗਣ ਲੱਗ ਜਾਵਾਂ, ਨਹੀਂ ਤਾਂ ਤੀਰਥਾਂ ਤੇ ਨਹਾਉਣ ਦਾ ਕੀ ਕਰਾਂ? ਭਾਵ ਤੀਰਥਾਂ ਤੇ ਨਹਾਉਣ ਦਾ ਕੋਈ ਬੈਨੀਫਿਟ ਨਹੀਂ। ਸਿੱਖ ਵਾਸਤੇ ਤੀਰਥ ਕੀ ਹੈ? ਸਾਰੇ ਜੀ ਕੁਐਸਚਨ ਆਪਣੇ ਨੋਟ ਕਰ ਲਓ। ਹੁਣੇ ਥੋੜੀ ਥੋੜੀ ਦੇਰ ਬਾਅਦ ਇਹ ਕੁਐਸਚਨ ਆਪ ਜੀ ਨੂੰ ਪੁੱਛੇ ਜਾਣਗੇ। ਸਭ ਨੇ ਉਹਨਾਂ ਦਾ ਆਨਲਾਈਨ ਤੇ ਆਫਲਾਈਨ ਜਵਾਬ ਦੇਣਾ ਹੈ। ਇਹ ਜੋ ਵੀ ਮਟੀਰੀਅਲ ਬੋਲਿਆ ਜਾ ਰਿਹਾ ਹੈ, ਆਪ ਜੀ ਨੇ ਪਲੀਜ਼ ਸੰਗਤਾਂ ਨੂੰ ਬੇਨਤੀ ਹੈ ਕਿ ਨੋਟ ਕਰਨਾ ਹੈ। ਸਿੱਖ ਵਾਸਤੇ ਤੀਰਥ ਕੀ ਹੈ? ਸਿੱਖ ਨੇ ਤੀਰਥ ਤੇ ਨਹਾਉਣਾ ਕੀ ਹੈ? ਸਿੱਖ ਦਾ ਜਿਹੜਾ ਤੀਰਥ ਨਹਾਉਣਾ ਹੈ, ਉਹ ਕੀ ਹੈਗਾ? ਤੀਰਥ ਨਾਵਣ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਅੰਕ 687, ਰਾਗ ਧਨਾਸਰੀ, ਮਹੱਲਾ ਪਹਿਲਾ। ਸਿੱਖ ਵਾਸਤੇ ਤੀਰਥ ਅਕਾਲ ਪੁਰਖ ਦਾ ਨਾਮ ਹੈ, ਭਾਵ ਰੱਬੀ ਗੁਣ ਧਾਰਨ ਕਰਨੇ ਹੀ ਤੀਰਥ ਇਸ਼ਨਾਨ ਹੈ। ਪਾਣੀ ਸਰੀਰਕ ਮੈਲ ਤੇ ਧੋ ਸਕਦਾ ਹੈ, ਪਰ ਮਨ ਦੀ ਮੈਲ ਨਹੀਂ ਧੋ ਸਕਦਾ। ਪਾਣੀ ਚਿਤ ਨਾ ਧੋ ਪਈ, ਮੁਖ ਪੀਤੇ ਤਿਖ ਜਾਏ, ਪਾਣੀ ਪਿਤਾ ਜਗਤ ਕਾ, ਫਿਰ ਪਾਣੀ ਸਭ ਖਾਏ। ਅੰਕ 1240, ਰਾਗ ਸਾਰੰਗ, ਮਹੱਲਾ ਪਹਿਲਾ। ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੇ ਪਾਣੀ ਨਾਲ ਮਲ ਮਲ ਕੇ, ਰਗੜ ਰਗੜ ਕੇ ਸਾਫ਼ ਕੀਤਾ ਜਾਵੇ ਸਕਿਨ ਨੂੰ, ਤਾਂ ਫਿਰ ਤੋਂ ਮੁੜ ਤੋਂ ਮੈਲੀ ਹੋ ਜਾਂਦੀ ਹੈ। ਪਰ ਜੇ ਅਸੀਂ ਰੱਬੀ ਗਿਆਨ ਭਾਵ ਗੁਣਾਂ ਨਾਲ ਇਸ਼ਨਾਨ ਕਰੀਏ ਤੇ ਮਨ ਤੇ ਤਨ ਦੋਨੋਂ ਨਿਰਮਲ ਹੋ ਜਾਂਦੇ ਹਨ। ਇਸ ਦਾ ਮਤਲਬ ਹੈ ਫਿਰ ਤੀਰਥਾਂ ਤੇ ਨਹਾਉਣ ਦਾ ਕੋਈ ਬੈਨੀਫਿਟ ਨਹੀਂ ਹੈ, ਸਗੋਂ ਰੱਬੀ ਗੁਣਾਂ ਨੂੰ ਅਪਣਾਉਣਾ ਚਾਹੀਦਾ ਹੈ, ਉਸ ਦੇ ਹੁਕਮ ਵਿੱਚ ਰਹਿਣਾ ਚਾਹੀਦਾ ਹੈ, ਜਿਸ ਨਾਲ ਉਸ ਕਰਕੇ ਸਾਂਝ ਬਣਦੀ ਹੈ। ਹੁਣ ਸਵਾਲ ਉੱਠਦਾ ਹੈ ਕਿ ਨੌਵੇਂ ਨਾਨਕ ਸਾਹਿਬ ਜੀ ਉਹਨਾਂ ਸਥਾਨਾਂ ਤੇ ਗਏ ਕਿ ਨਹੀਂ? ਹਾਂ, ਗੁਰੂ ਸਾਹਿਬ ਜੀ ਸਥਾਨਾਂ ਤੇ ਗਏ, ਪਰ ਇਸ਼ਨਾਨ ਕਰਨ ਲਈ ਨਹੀਂ, ਸਗੋਂ ਗੁਰੂ ਨਾਨਕ ਸਾਹਿਬ ਜੀ ਵੇਲੇ ਪ੍ਰਚਾਰ ਫੇਰੀਆਂ ਦੌਰਾਨ ਗੁਰੂ ਸਿਧਾਂਤ ਨਾਲ ਜੁੜੀਆਂ ਗੁਰੂ ਦੀਆਂ ਸੰਗਤਾਂ ਪ੍ਰਚਾਰ ਕਰਨ ਤੇ ਜ਼ੁਲਮ ਦੇ ਖਿਲਾਫ ਖੜ੍ਹੇ ਕਰਨ, ਹੌਸਲਾ ਦੇਣ, ਉਹਨਾਂ ਦਾ ਮਨੋਬਲ ਉੱਚਾ ਚੁੱਕਣ ਲਈ ਉੱਥੇ ਗਏ ਸਨ। ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੀ ਬਾਣੀ ਸਾਨੂੰ ਸਮਝਾਉਂਦੇ ਹਨ, ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਰਹਾਉ। ਅੰਕ 684, ਰਾਗ ਧਨਾਸਰੀ, ਮਹੱਲਾ ਨੌਵਾਂ। ਮੀਨਸ, ਹੇ ਮਨੁੱਖ, ਰੱਬ ਨੂੰ ਬਾਹਰ ਨਾ ਲੱਭ, ਉਹ ਤੇਰੇ ਨਾਲ ਹੀ ਹੈ। ਪੁਹਪ ਮਧ ਜਿਉ ਬਾਸ ਬਸਤ ਹੈ, ਮੁਕਰ ਮਹਿ ਜੈਸੇ ਛਾਈ, ਤੈਸੇ ਹੀ ਰਹੇ ਬਸੇ ਨਿਰੰਤਰ, ਘਟ ਹੀ ਖੋਜੋ ਭਾਈ। ਬਾਹਰ ਭੀਤਰ ਏਕੋ ਜਾਣੋ, ਇਹ ਗੁਰ ਗਿਆਨ ਬਤਾਈ। ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨ ਭਰਮ ਕੀ ਕਾਈ। ਅੰਕ 684, ਰਾਗ ਧਨਾਸਰੀ, ਮਹੱਲਾ ਨੌਵਾਂ। ਹੇ ਮਨੁੱਖ, ਜੰਗਲਾਂ ਵਿੱਚ ਕੀ ਭਾਲ ਰਿਹਾ ਹੈ? ਅਕਾਲ ਪੁਰਖ ਤਾਂ ਸਭ ਥਾਵਾਂ ਤੇ ਹੈ, ਸਭ ਜਗ੍ਹਾ ਸਮਾਇਆ ਹੋਇਆ ਹੈ। ਜਿਨ੍ਹਾਂ ਸਥਾਨਾਂ ਤੇ ਗੁਰੂ ਸਾਹਿਬ ਜੀ ਦੇ ਅੱਜ ਗੁਰਦੁਆਰਾ ਸਾਹਿਬ ਜੀ ਯਾਦਗਾਰ ਵਜੋਂ ਬਣਾਏ ਹੋਏ ਨੇ, ਉੱਥੇ ਇਹਨਾਂ ਅਸਥਾਨਾਂ ਦਾ ਤੀਰਥਾਂ ਨਾਲ ਕੋਈ ਰਿਲੇਸ਼ਨ ਨਹੀਂ ਹੈ। ਇਹ ਸਭ ਕਹਾਣੀਆਂ ਬਨਾਰਸ ਵਾਲਿਆਂ ਵੱਲੋਂ ਤਿਆਰ ਕੀਤੇ ਲੋਕਾਂ ਵੱਲੋਂ ਪ੍ਰਚਾਰੀਆਂ ਗਈਆਂ ਹਨ। ਇਹਨਾਂ ਲੋਕਾਂ ਨੇ ਸਿੱਖ ਸੰਗਤਾਂ ਨੂੰ ਸ਼ਬਦ ਗੁਰੂ ਤੋਂ ਤੋੜ ਕੇ ਕਹਾਣੀਆਂ ਨਾਲ ਜੋੜਿਆ। ਸਿੱਖ ਸੰਗਤਾਂ ਨੂੰ ਆਪ ਸਾਵਧਾਨ ਹੋਣਾ ਪਏਗਾ, ਆਪਣਾ ਖਿਆਲ ਆਪ ਰੱਖਣਾ ਪਏਗਾ, ਸੁਚੇਤ ਹੋਣਾ ਪਏਗਾ। ਆਪ ਗੁਰਬਾਣੀ ਨਾਲ ਜੁੜਨਾ ਚਾਹੀਦਾ ਹੈ, ਵਿਚਾਰ ਕਰਨੀ ਚਾਹੀਦੀ ਆ। ਜੇ ਕੋਈ ਇਸ਼ੂ ਪ੍ਰੋਬਲਮਸ ਆਉਂਦੀਆਂ ਹੈ, ਗੁਰੂ ਗ੍ਰੰਥ ਸਾਹਿਬ ਜੀ ਨੂੰ ਪੁੱਛਣੀ ਚਾਹੀਦੀ ਹੈ ਗੱਲ। ਤਾਂ ਗੁਰਬਾਣੀ ਇਹ ਸੋਚਣਾ ਚਾਹੀਦਾ ਹੈ ਕਿ ਜੋ ਗੱਲ ਆਪਾਂ ਕਰ ਰਹੇ ਹਾਂ, ਪੁੱਛ ਰਹੇ ਹਾਂ, ਕਿ ਉਹ ਬਾਣੀ ਦੇ ਅਨੁਸਾਰ, ਬਾਣੀ ਦੇ ਕਸਵੱਟੀ ਤੇ ਸਹੀ ਉਤਰ ਰਹੀ ਹਾਂ। ਇਹ ਜਿਹੜੀ ਇਸੇ ਤਰੀਕੇ ਨਾਲ ਜੋ ਆਪਣੇ ਗਲਤ ਪ੍ਰਚਾਰ ਹੋ ਰਹੇ ਨੇ, ਉਹਨਾਂ ਨੂੰ ਰੋਕਥਾਮ ਕੀਤੀ ਜਾ ਸਕਦੀ ਆ। ਇਹ ਸਨ ਵਿਚਾਰਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕਿ ਤੀਰਥਾਂ ਤੇ ਜਾਣ ਦਾ ਕੀ ਉਹਨਾਂ ਦਾ ਮਕਸਦ ਸੀਗਾ। ਤੇ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।